ਗੋਇਲ ਸਾਹਿਬ, ਇੱਕ ਨਾ ਅ, ਮੈਂ ਬਹੁਤ ਸਾਰੀਆਂ ਔਰਤਾਂ ਨੂੰ ਇਹ ਗੱਲ ਕਰਦਿਆਂ ਸੁਣਿਆ ਵੀ ਮੇਰੀਆਂ ਅੱਡੀਆਂ ਬਹੁਤ ਦੁਖਦੀਆਂ, ਮੇਰਾ ਗਿੱਟਾ ਬਹੁਤ ਦੁਖਦਾ, ਤੜਕੇ ਉੱਠਦੀਆਂ ਤਾਂ ਮੈਥੋਂ ਅ, ਜ਼ਮੀਨ ਤੇ ਪੈਰ ਨਹੀਂ ਧਰ ਹੁੰਦਾ, ਵੇਟ ਨਹੀਂ ਚੱਕਿਆ ਜਾਂਦਾ, ਝੱਲਿਆ ਜਾਂਦਾ। ਇਹ ਅੱਡੀਆਂ ਦੁਖਣ ਦੀ ਪਾਰਟਿਕੂਲਰ ਵਜ੍ਹਾ ਕੀ ਹੈ?
ਤੇ ਉਹਦੇ 'ਚ ਗੁੜ ਤੇ ਇੱਕ ਨਾ ਜੀ ਲੈਣਾ ਤੁਸੀਂ ਮਤਲਬ ਤਿੰਨ ਕੁ ਚਮਚੇ ਗੁੜ, ਉਹ 'ਚ ਅੱਧਾ ਚਮਚਾ ਲਸਣ ਦਾ ਪਾਊ ਪੇਸਟ ਜਿਹਾ ਬਣਾ ਲਓ ਜਾਂ ਉਹੀ ਚਾਰ ਕਲੀਆਂ ਕੁੱਟ ਦਿਓ ਵਿੱਚ, ਤੇ ਉਹਦੇ 'ਚ ਪਾਉਣੀ ਹੈ ਤੁਸੀਂ ਇੱਕ ਚਮਚਾ ਅਜਵਾਇਣ ਔਰ ਥੋੜ੍ਹੀ ਜਿਹੀ ਉਹ 'ਚ ਫਟਕੜੀ ਪਾਉਣੀ ਆ, ਨਾਲ ਹਲਦੀ।
ਹੂੰ
ਉਹਨੂੰ ਪਾ ਕੇ ਨਾ ਜੀ ਮਿਕਸ ਕਰ ਲਓ, ਪੇਸਟ ਬਣਾ ਲਓ। ਗੁੜ, ਹਲਦੀ, ਚਾਰ ਚੀਜ਼ਾਂ ਤੇ ਪੰਜ ਹੋ ਗਈਆਂ ਗੁੜ ਸਮੇਤ।
ਹੂੰ
ਪੰਜੇ ਚੀਜ਼ਾਂ ਨੂੰ ਤਵੇ ਤੇ ਭੁੰਨ ਕੇ ਚੰਗੀ ਤਰ੍ਹਾਂ ਐਨ ਗਰਮ ਕਰਕੇ ਲੁਪਰੀ ਜੀ ਬਣ ਜਾਂਦੀ ਆ, ਉਹਨੂੰ ਕੱਪੜੇ ਤੇ ਲਾਓ ਤੇ ਅੱਡੀ ਤੇ ਚਿਪਕਾ ਦਿਓ।
ਹੂੰ
ਚਿਪਕਾ ਕੇ ਉੱਤੋਂ ਜਰਾਬ ਜਰੂਬ ਪਾ ਲਓ ਜਾਂ ਊਂ ਬੰਨ੍ਹ ਲਓ।
ਠੀਕ ਹੈ।
ਸੋਢੀ ਸਾਹਿਬ, ਤੁਸੀਂ ਯਕੀਨ ਮੰਨੋ ਵੀ ਦੋ ਜਾਂ ਤਿੰਨ ਵਾਰੀ ਲਾਉਣਾ ਪੈਂਦਾ, ਉਸ ਤੋਂ ਬਾਅਦ ਕਿੱਥੇ ਗਿਆ ਦਰਦ, ਕਿੱਥੇ ਗਈ ਉਹ ਇੰਨੀ ਜ਼ਿਆਦਾ ਵੱਡੀ ਪਰੇਸ਼ਾਨੀ, ਰੱਬ ਜਾਣੇ ਜੀ ਇਸ ਨੁਸਖੇ 'ਚ ਕੀ ਐਡਾ ਦਮ ਹੈ। ਪਰ ਮੈਂ ਹਮੇਸ਼ਾ ਇਹ ਕਹਿੰਦਾ ਹੁੰਦਾ, ਅਜਵਾਇਣ, ਲਸਣ ਤੇ ਗੁੜ ਦਾ ਕੰਬੀਨੇਸ਼ਨ ਹੀ ਬਹੁਤ ਜ਼ਬਰਦਸਤ ਹੈ।
ਜੀ।
ਔਰ ਇਹ ਜਦੋਂ ਲੱਗਦੀਆਂ ਨੇ ਜੀ ਚਾਰ ਚੀਜ਼ਾਂ, ਹੱਡੀਆਂ ਦਾ ਦਰਦ ਬਿਲਕੁਲ ਠੀਕ ਹੋ ਜਾਂਦਾ।